ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤਨੋਜ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਾਂ ਲੋਕਾਂ ਨੂੰ ਮੈਡੀਸਨ ਦਿੰਨੇ ਆਗੇ, ਤੁਹਾਨੂੰ ਪਤਾ ਹੀ ਹੈ ਮੈਂ ਕਾਹਦੀਆਂ ਦਿੰਨੇ ਆਗੇ। ਤੇ ਆਪਣਾ ਦੋਸਤ ਹੈ, ਸਿੰਗਰ ਵੀ ਆ ਤੇ ਬਹੁਤ ਮਸ਼ਹੂਰ ਬੰਦਾ ਪੱਪੂ ਕਚੀਚੇ ਵਾਲਾ, ਦੁਨੀਆ ਜਾਣਦੀ ਆ ਪੱਪੂ ਕਚੀਚੇ ਵਾਲੇ ਨੂੰ। ਤੇ ਬਾਈ ਸੱਚ ਦੱਸੀ ਬਾਈ, ਜਿਹੜੀ ਤੈਨੂੰ ਆਪਾਂ ਦਵਾਈ ਦਿੱਤੀ ਸੀ ਉਹਦਾ ਕਿਵੇਂ ਤੈਨੂੰ ਰਿਜ਼ਲਟ ਮਿਲਿਆ, ਕਿੰਨਾ ਫਰਕ ਪਿਆ, ਸਾਰੀ ਗੱਲ ਸੱਚ ਦੱਸਣੀ ਆ।
ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸਿੰਗਰ ਪੱਪੂ ਦਿਓਲ। ਦੇਖ ਵੀਰੇ, ਜਿਹਦੇ ਘਰੇ ਅੱਗ ਲੱਗੀ ਹੁੰਦੀ ਆ ਉਹਨੂੰ ਪਤਾ ਹੁੰਦਾ ਦੂਜੇ ਪਾਸੇ ਧੂੰਆਂ ਹੁੰਦਾ। ਇਹ ਗੱਲ ਬਿਲਕੁਲ ਸੱਚ ਆ। ਪਰ ਮੈਂ ਬਿਲਕੁਲ ਡਾਊਨ ਸੀ, ਮਤਲਬ ਮੇਰਾ ਆਈ ਸੀ ਯਾਰ, ਸਿੱਧੀ ਗੱਲ ਹੀ ਕਹਿੰਦਾ ਨਾ ਭਰਾ, ਕੋਈ ਸੰਗਰ ਦੀ ਲੋੜ ਨਹੀਂ ਯਾਰ।
ਸਹੀ ਗੱਲ ਆ।
ਮੈਂ ਕਿਉਂ ਸੰਗ, ਮੈਂ ਤੇਰਾ ਗੁਣ ਨਹੀਂ ਭੁੱਲਦਾ ਬਈ ਯਾਰ। ਪੈਸੇ ਮੇਰੇ ਜ਼ਰੂਰ ਲੱਗਿਆ ਪਰ ਮੇਰਾ ਫਾਇਦਾ ਵੀ ਸੌ ਪਰਸੈਂਟ ਹੋਇਆ। ਅੱਜ ਮੈਂ ਕਹਿੰਦਾ ਮੇਰੇ ਮੂਹਰੇ ਵੀਹ ਪਾ ਦੇ ਯਾਰ, ਵੀਹ ਵੀ ਕਰ ਦੂੰਗਾ। ਉਹਦਾ ਭੈਣ ਤੇ ਦਿਲ ਨਹੀਂ ਕਰਦਾ ਯਾਰ, ਕਿਸ ਕੁਸ ਕਰਕੇ ਕੀ ਕਰਾਂ, ਬਥੇਰਾ ਖੜੀ ਨਹੀਂ ਹੁੰਦਾ ਜੀ ਮੇਰਾ ਯਾਰ।
ਠੀਕ ਹੈ।
ਇਹ ਸੱਚ ਆ ਜੀ। ਪਰ ਮੈਂ ਤਾਂ ਇਹੀ ਬੇਨਤੀ ਕਰ ਰਿਹਾ ਬਰਨਾਲੇ ਯਾਰ, ਇੱਕ ਵਾਰੀ ਦਵਾਈ ਲਓ ਯਾਰ। ਜਿਵੇਂ ਮੈਨੂੰ ਫਾਇਦਾ ਹੋਇਆ ਰੱਬ ਕਰਕੇ ਵੀ ਤੂੰ ਰੱਬ ਹੀ ਹੈ ਮੇਰੇ ਲਈ, ਮੇਰਾ ਫਾਇਦਾ ਕਰਤਾ ਯਾਰ। ਹੁਣ ਮੇਰਾ ਘਰ ਵਾਜੂ ਨਹੀਂ ਤਾਂ ਮੈਂ ਉੱਜੜਾ ਪਿਆ ਸੀ, ਮੇਰਾ ਦਿਲ ਹੀ ਨਹੀਂ ਕਰਦਾ ਸੀ। ਪਰ ਮੈਂ- ਤੇਰੀ ਅਸਲੀ ਚੀਜ਼ ਸੀ ਮੇਰਾ ਐਂ ਸੀ ਭਰਾਵਾ, ਅੱਜ ਦਾ ਭਰਾਵਾ।
ਤੇ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਆ ਜਿਵੇਂ ਨਾਮਰਦਗੀ ਦੀ ਹਨਾ, ਤੇ ਦਿਲ ਨਹੀਂ ਕਰਦਾ ਹੈ, ਕੋਈ ਵੀ ਇਦਾਂ ਦੀ ਸੈਕਸ ਪ੍ਰੋਬਲਮ ਹੋਵੇ।
ਇੱਕ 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 ਕੰਮ ਹੋਰ ਵੀ ਹੋ ਗਈ।
ਹੂੰ
ਪਹਿਲਾਂ ਬਾਰਾਂ ਤੇਰਾਂ ਮਿੰਟਾਂ 'ਚ ਮੇਰਾ ਹੋ ਜਾਂਦਾ ਸੀ, ਹੁਣ ਤਾਂ ਦੋ ਤਿੰਨ ਘੰਟੇ, ਮਤਲਬ ਇੱਕ ਵਾਰੀ ਕਾ ਦੂਜੀ ਵਾਰ ਤਾਂ ਹੁੰਦੀ ਹੀ ਨਹੀਂ ਯਾਰ।
ਅੱਛਾ, ਠੀਕ ਆ, ਠੀਕ ਹੈ, ਸਾਰੀਆਂ ਚੀਜ਼ਾਂ ਦਾ ਫਰਕ ਪੈ ਗਿਆ ਤੇ ਵਧੀਆ ਹੋ ਗਿਆ ਸਾਰਾ ਕੁਝ।
ਹਾਂ, ਬਹੁਤ ਫਰਕ ਪਿਆ, ਟਾਈਮ ਦਾ ਹੀ ਫਰਕ ਪਿਆ ਇਹਦੇ ਨਾਲ।
ਬਾਕੀ ਜੇ ਕਿਸੇ ਨੂੰ ਕੋਈ ਵੀ ਲੋੜ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਡੇ ਨਾਲ ਜਾਣਕਾਰੀ ਲੈ ਸਕਦੇ ਹੋ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਿਹਤੇ ਤੁਸੀਂ ਦੇਖ ਰਹੇ ਹੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇ। ਜਿਹੜੇ ਲੋਕ ਮਤਲਬ ਇਦਾਂ ਦੀ ਸੈਕਸ ਪ੍ਰੋਬਲਮ ਦੇ ਨਾਲ ਜੂਝ ਰਹੇ ਹੁੰਦੇ ਨੇ, ਉਹ ਇੱਕ ਮਾਨਸਿਕ ਰੋਗੀ ਵੀ ਬਣ ਜਾਂਦੇ ਨੇ, ਉਹਨਾਂ ਨੂੰ ਟੈਨਸ਼ਨ ਵੀ ਹੋ ਜਾਂਦੀ ਹੈ, ਸਟ੍ਰੈਸ ਵੀ ਹੋ ਜਾਂਦੀ ਆ। ਬਾਕੀ ਅਸੀਂ ਸੈਕਸ ਦੇ ਬਾਰੇ ਲੇਡੀਜ਼ ਗੁਪਤ ਪ੍ਰੋਬਲਮ ਜਾਂ ਹੋਰ ਵੀ ਬਹੁਤ ਸਾਰੀਆਂ ਮੈਡੀਸਨ ਜਾਂ ਨੌਲੇਜ ਲੋਕਾਂ ਨੂੰ ਦਿੰਦੇ ਹਾਂ ਵੀ ਅਸਲ 'ਚ ਸੈਕਸ ਹੁੰਦਾ ਕੀ ਆ, ਇਹ ਕਿਵੇਂ ਕਰੀਦਾ, ਕਿਹੜੀਆਂ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ, ਸਾਰੀਆਂ ਗੱਲਾਂ ਅਸੀਂ ਦੱਸਦੇ ਹਾਂ।
ਹਾਂਜੀ, ਕਿਉਂਕਿ ਇਹ ਜਿਹੜੀ ਮੇਰੀ ਪ੍ਰੋਬਲਮ ਪਈ ਸੀ, ਇਹ ਕੀ ਸੀ, ਜਦੋਂ ਮੈਂ ਨਿੱਕਾ ਹੁੰਦਾ ਪੜ੍ਹਦਾ ਹੁੰਦਾ ਸੀ ਨਾ, ਮੈਂ ਇੱਕ ਦਿਨ 'ਚ ਵੀ ਰਿਕਾਰਡ ਪੈਦਾ ਕੀਤਾ, ਗਿਆਰਾਂ ਗਿਆਰਾਂ ਵਾਲੀ ਮੁੱਠ ਮਾਰਦਾ ਸੀ ਭਰਾਵਾ, ਉਹਨੇ ਨਾ ਮੈਨੂੰ ਡਾਊਨ ਕਰਤਾ, ਸਿੱਧੀ ਗੱਲ ਨਾਲ ਮੇਰੀ ਉਹ ਕਰ।
ਹਾਂ ਜਿਹੜੇ ਹਾਂ ਜਿਹੜੀਆਂ ਬਚਪਨ ਦੀਆਂ ਗਲਤੀਆਂ ਕਹਿੰਦੇ ਨੇ ਜਾਂ ਹੱਥ ਰੱਸੀ ਕਹਿੰਦੇ ਨੇ ਜਾਂ ਮੁੱਠ ਮਾਰਨਾ, ਉਹਦੇ ਕਰਕੇ ਪ੍ਰੋਬਲਮ ਆ। ਦੇਖ ਲਓ, ਦਿਨ ਦੇ ਵਿੱਚ ਕਹਿੰਦਾ ਦਸ ਦਸ ਗਿਆਰਾਂ ਗਿਆਰਾਂ ਵਾਰ ਮਾਰਦਾ ਸੀ ਤੇ ਹੁਣ ਬਿਲਕੁਲ ਠੀਕ ਆ। ਜਿਹੜੇ ਇਦਾਂ ਮਤਲਬ ਇਹ ਕਈ ਲੋਕਾਂ ਨੂੰ ਜਵਾਨੀ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਆ, ਕਈਆਂ ਨੂੰ ਬਾਅਦ ਦੇ ਵਿੱਚ ਵੀ ਆਉਣ ਲੱਗ ਜਾਂਦੀ ਆ। ਕੋਈ ਸੰਗਣ ਦੀ ਲੋੜ ਨਹੀਂ, ਝਿਜਕਣ ਦੀ। ਬਾਕੀ ਪਹਿਲਾਂ ਵੀ ਮੈਂ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਜਿਨ੍ਹਾਂ ਦਾ ਲੋਕਾਂ ਨੂੰ ਰਿਜ਼ਲਟ ਆ ਜਿਹੜਾ ਮਿਲਿਆਗਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇਹ ਹੈ ਪੱਪੂ ਕਚੀਚਿਆਂ ਵਾਲਾ ਸਿੰਗਰ ਤੇ ਮੈਂ ਤੁਹਾਡਾ ਆਪਣਾ ਤਨੋਜ ਟਿੱਬਾ। ਹਾਂਜੀ ਦੋਸਤੋ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਦਿਓ ਤੇ ਇੱਕ ਘੰਟਾ ਜਿਹਾ ਹੁੰਦਾ ਟੱਲ ਜਿਹਾ ਜ਼ਰੂਰ ਖੜਕਾ ਦਿਓ। ਐਦਾਂ ਖੜਕਾਉਣਾ, ਹੁਣ ਦੇਖੋ, ਐਦਾਂ ਖੜਕਾ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਦਾ ਬਟਨ ਜ਼ਰੂਰ ਦੱਬ ਦਿਓ।